Sanjha Punjab ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹਾਸ਼ੀਆ ਲੋਕ ਦਲ ਵੱਲੋਂ 350 ਸਾਲਾ ਸ਼ਹੀਦੀ ਵਰ੍ਹੇਗੰਢ ਮਨਾਈ ਗਈ, ਜਿਸ ਵਿੱਚ ਵਿਚਾਰ ਗੋਸ਼ਟੀ ਦੌਰਾਨ ਉੱਘੇ ਹੋਏ ਇਤਿਹਾਸਕਾਰਾਂ ਅਤੇ ਵਿਦਵਾਨਾਂ ਨੇ ਹਿੱਸਾ ਲਿਆ। ਇਸ ਸਮੇਂ ਹਾਸ਼ੀਆ ਲੋਕ ਦਲ ਦੇ ਚੀਫ ਕਨਵੀਨਰ ਡਾਕਟਰ ਕਸ਼ਮੀਰ ਸਿੰਘ ਜੀ ਖੁੰਡਾ, ਉਹਨਾਂ ਨੇ ਬੀਬੀ ਅਮਰਜੀਤ ਪੰਜਗਰਾਈ ਨੂੰ ਮਾਲਵਾ ਜੋਨ ਦੇ ਇਸਤਰੀ ਵਿੰਗ ਦੇ ਪ੍ਰਧਾਨ ਨਿਯੁਕਤ ਕੀਤਾ। ਸੋ ਆਓ ਗੱਲਬਾਤ ਕਰਦੇ ਹਾਂ ਟੀਮ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ, ਚੀਫ ਆਰਗੇਨਾਈਜ਼ਰ ਹਾਸ਼ੀਆ ਲੋਕ ਦਲ ਦੇ ਤੌਰ ਤੇ ਅੱਜ ਮੈਂ ਭੈਣ ਜੀ ਨੂੰ ਬੇਨਤੀ ਕੀਤੀ ਸੀਗੀ ਕਿ ਤੁਸੀਂ ਮਾਲਵਾ ਖੇਤਰ ਦਾ ਜਿਹੜਾ ਸਾਡਾ ਏਰੀਆ, ਉਹਦੇ ਵਿੱਚ ਸਾਡੀ ਇੱਕ ਲੀਡਰਸ਼ਿਪ ਦੇ ਵਿੱਚ ਖਾਸ ਕਰਕੇ ਲੇਡੀਜ਼ ਵਿੰਗ ਦੇ ਵਿੱਚ ਬਹੁਤ ਸਾਨੂੰ ਕਮੀ ਮਹਿਸੂਸ ਹੁੰਦੀ ਹੈ। ਅਸੀਂ ਪਹਿਲਾਂ ਭੈਣ ਜੀ ਇਕਬਾਲ ਕੌਰ ਨੂੰ ਵੀ ਇਹ ਬੇਨਤੀ ਕੀਤੀ ਸੀ, ਉਹਨਾਂ ਨੂੰ ਕਹਿ ਕੇ ਆਏ ਸੀਗੇ, ਉਹਨਾਂ ਨੂੰ ਸਨਮਾਨਿਤ ਵੀ ਕਰਕੇ ਆਏ ਸੀਗੇ ਵੀ ਤੁਸੀਂ ਇਹ ਵਰਕ ਕਰੋ, ਪਰ ਉਹ ਕਰ ਨਹੀਂ ਪਾਏ। ਪਤਾ ਨਹੀਂ ਕੀ ਕੀ ਗੱਲ ਹੈ। ਮੈਂ ਚਾਹੂੰਗਾ ਕਿ ਉਹਨਾਂ ਨੂੰ ਵੀ ਤੁਸੀਂ ਨਾਲ ਲੈ ਕੇ ਵਧੀਆ ਉਹ ਕਹਿ ਦੋ ਵੀ ਵਧੀਆ ਬੁਲਾਰੇ ਵੀ ਨੇ, ਇੱਕ ਹਸਤੀ ਵੀ ਨੇ। ਉਹਨਾਂ ਦੇ ਫਾਦਰ ਸਾਹਿਬ ਨੇ ਬਹੁਤ ਭਾਈਚਾਰੇ ਵਾਸਤੇ ਕੰਮ ਕੀਤਾ।
ਸੰਤ ਰਾਮ ਉਦਾਸੀ ਦੀ ਬੇਟੀ।
ਸੰਤ ਰਾਮ ਉਦਾਸੀ ਜੀ ਦੀ ਬੇਟੀ ਜਿਹੜੇ ਪ੍ਰਿੰਸੀਪਲ ਇਕਬਾਲ ਕੌਰ, ਤੁਸੀਂ ਉਹਨਾਂ ਨੂੰ ਜਾਣਦੇ, ਮਿਲੇ ਹੀ ਹੋ ਤੁਸੀਂ।
ਹਾਂ, ਮੈਂ ਜਾਣਦੀ।
ਸੋ ਮੇਰੀ ਆਪ ਜੀ ਨੂੰ ਬੇਨਤੀ ਆ ਕਿ ਤੁਸੀਂ ਹਾਸ਼ੀਆ ਲੋਕ ਦਲ ਵੱਲੋਂ ਮਾਲਵੇ ਏਰੀਏ ਦੀ ਜਿਹੜੇ ਐਜ ਏ ਲੇਡੀਜ਼ ਵਿੰਗ ਦੇ ਪ੍ਰੈਜ਼ੀਡੈਂਟ ਦੇ ਤੌਰ ਤੇ ਤੁਸੀਂ ਉੱਥੇ ਵਰਕ ਕਰੋਗੇ, ਤੇ ਜਿੰਨੇ ਉਹ ਜ਼ਿਲ੍ਹੇ ਨੇ ਉੱਥੇ ਅਸੀਂ ਆਪਣੀ ਜਿਹੜੀ ਲੇਡੀਜ਼ ਵਿੰਗ ਆ ਉਹਨਾਂ ਅਸੀਂ ਮਜ਼ਬੂਤ ਕਰੀਏ, ਪਹਿਲਾਂ ਜ਼ਿਲ੍ਹਾ ਪੱਧਰ ਤੇ, ਫਿਰ ਅੱਗੇ ਅੱਗੇ ਆਪਾਂ ਉਹਨਾਂ ਨੂੰ ਜ਼ਿਲ੍ਹਾ ਪੱਧਰ ਤੋਂ ਅੱਗੇ ਤੋਰੀ ਜਾਵਾਂਗੇ। ਇਹ ਮੇਰੀ ਬੇਨਤੀ ਹੈ ਜੀ।
ਠੀਕ ਹੈ।
ਇਹ ਤੁਸੀਂ ਪ੍ਰਵਾਨ ਕਰੋ।
ਠੀਕ ਹੈ ਜੀ, ਤੁਹਾਡਾ ਹੁਕਮ ਸਿਰ ਮੱਥੇ ਜੀ।
ਬੋਲੋ
ਜੋ ਮੈਨੂੰ ਸੇਵਾ ਦਿੱਤੀ ਹੈ, ਮੈਂ ਆਪਣੀ ਤਨਦੇਹੀ ਨਾਲ ਆਪਣੇ ਭਾਈਚਾਰੇ ਦੀ ਜੋ ਸੇਵਾ ਮੈਨੂੰ ਮਿਲੀ ਹੈ, ਮੈਂ ਆਪਣੀ ਤਨਦੇਹੀ ਨਾਲ ਇਸ ਨੂੰ ਨਿਭਾਵਾਂਗੀ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਡਾਕਟਰ ਸਾਹਿਬ।